ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਹਰਦੀਪ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਤਿੰਨ ਗਾਵਾਂ ਦੋਸਤੋ ਤੁਹਾਨੂੰ ਦਿਖਾਵਾਂਗੇ ਤੇ ਤਿੰਨੇ ਗਾਵਾਂ ਵੀ ਸੂਈਆਂ। ਦੋ ਗਾਵਾਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗਾਂ ਜਿਹੜੀ ਗੱਭਣ ਆ। ਡਿਟੇਲ ਇਹਨਾਂ ਤਿੰਨਾਂ ਗਾਵਾਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਗਾਵਾਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਜੀ, ਤੁਸੀਂ ਸੁਣਾਓ?
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ, ਚੱਲੀ ਜਾਂਦਾ ਵੀਰ ਜੀ।
ਵਾਹਵਾ ਚਿਰ ਬਾਅਦ ਦਰਸ਼ਨ ਹੁੰਦੇ ਨੇ।
ਉਹ ਨਾ ਚੱਕਰ ਪਤਾ ਕੀ ਆ, ਮਾਲ ਆਉਂਦਾ ਚਲੋ ਵਿਕ ਜਾਂਦਾ ਏ, ਉਹ ਸਵਾਬ ਜਿਹਾ ਨਹੀਂ ਬਣਦਾ, ਇੱਕ ਅੱਧਾ ਡੰਗਰ ਇੱਕ ਡੰਗਰ ਭਾਅ ਨਾਲ ਨਹੀਂ ਮਿਲਦਾ, ਫਿਰ ਔਖਾ ਹੋ ਜਾਂਦਾ ਤਾਂ ਕਰਕੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਹਾਂਜੀ।
ਐਡਰੈਸ ਬੋਲ ਦਿਓ ਵੀਰ ਆਪਣੇ।
ਵੀਰ ਜੀ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਤਰਨਤਾਰਨ, ਨਾਂ ਹਰਦੀਪ ਸਿੰਘ, ਮੋਬਾਈਲ ਨੰਬਰ 9592810243।
ਹਾਂਜੀ ਹਾਂਜੀ ਹਾਂਜੀ, ਠੀਕ ਠੀਕ ਹੈ ਜੀ।
ਹਾਂਜੀ।
ਅੱਛਾ ਹਰਦੀਪ ਵੀਰ, ਅੱਜ ਆਪਣੇ ਕੋਲ ਤਿੰਨ ਨਗ ਆ ਟੋਟਲ ਗਾਵਾਂ ਦੇ ਵਿੱਚ,
ਹਾਂਜੀ ਭਾਜੀ, ਤਿੰਨ ਨਗ ਜੀ ਅੱਜ ਆਪਣੇ।
ਤੇ ਇਹ ਮਤਲਬ ਦੋ ਗੱਭਣ ਇੱਕ ਸੂਈ,
ਭਾਜੀ ਆਪਣੇ ਕੋਲ ਤਿੰਨ ਨਗ ਨੇ, ਦੋ ਸੂਈਆਂ ਤਾਜ਼ੀਆਂ, ਇੱਕ ਗੱਭਣ।
ਇੱਕ ਇੱਕ ਗੱਭਣ। ਠੀਕ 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 ਹੈ।
ਹਾਂਜੀ।
ਤੇ ਸ਼ੁਰੂ ਕਰ ਲਈਏ ਵੀਰ ਇਸ ਆਪਾਂ, ਇਹ ਜਰਸੀ ਦੇ ਨਾਲ ਤੇ ਸਾਹੀਵਾਲ ਦੇ ਨਾਲ ਕ੍ਰਾਸ ਹੁੰਦੀ।
ਹਾਂਜੀ, ਇਹ ਸਾਹੀਵਾਲ ਨਾਲ ਥੋੜੀ ਜਿਹੀ ਕ੍ਰਾਸ ਆਉਂਦੀ ਹੈ, ਬਾਕੀ 70% ਤੋਂ ਵੱਧ ਜਰਸੀ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਵੀਰ ਕਿੰਨਵਾਂ ਸੂਆ ਸੂਈ?
ਸੂਆ ਵੀਰ ਜੀ ਜਿੱਥੋਂ ਲਈਦੀ ਆ, ਕਦੀ ਦੂਜੇ ਤੋਂ ਕਿਸੇ ਨੇ ਟੱਪਣ ਹੀ ਨਹੀਂ ਦਿੱਤੀ।
ਠੀਕ ਹੈ, ਠੀਕ ਠੀਕ ਹੈ,
ਜਿਹੜਾ ਕੋਈ ਹਿਸਾਬ ਕਿਤਾਬ ਚੱਲਦਾ, ਕਦੀ ਕੋਈ ਦੂਸਰੇ ਤੋਂ ਟੱਪਣ ਨਹੀਂ ਦਿੰਦਾ, ਬਾਕੀ ਆਪਦੀ ਸਮਝ ਨਾਲ ਲੈ ਲੈ।
ਠੀਕ ਹੈ ਜੀ।
ਹਾਂਜੀ, ਆਪਾਂ ਨਹੀਂ ਕਹਿਣਾ ਇਹ ਦੂਜਾ, ਇਹ ਤੀਜਾ, ਇਹ ਪਹਿਲਾ, ਜੋ ਮਰਜ਼ੀ ਆ, ਕੋਈ ਨਹੀਂ ਦੂਸਰੇ ਤੋਂ ਟੱਪਣ ਦਿੰਦਾ, ਭਾਵੇਂ ਉਹ ਛੇਵੇਂ ਸੂਏ ਹੋਵੇ।
ਠੀਕ ਹੈ, ਇਹ ਠੀਕ ਹੈ ਜੀ।
ਹਾਂਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਵੀਰ ਜੀ ਕੱਲ ਦੀ ਸੂਈ ਹੈ ਗਾਂ।
ਅੱਛਾ, ਹੁਣ ਮੌਕੇ ਦਾ ਜਿਹੜਾ ਬੋਲਾ ਗਿਣ ਲਈਏ ਕਿੰਨਾ ਤਿਆਰ ਹੈ?
ਹਾਂਜੀ। ਬੌਲਾ 10 ਕੁ ਲੀਟਰ ਮੌਕੇ ਦਾ ਤਿਆਰ ਹੈ, ਕੱਲ ਦੀ ਸੂਈ ਆ, ਦੁੱਧ ਦੇ ਜੂਗੀ ਗਾਂ 15 ਤੋਂ 16 ਕਿਲੋ।
ਬੱਚਾ ਕੀ ਦਿੱਤਾ ਨੇ?
ਬੱਚਾ ਵੱਛਾ ਵੀਰ ਜੀ ਮਗਰ, ਵੱਛਾ ਵਿਖਾ ਦਾਂਗੇ, ਉਹ ਅੰਦਰ ਬੱਝੇ ਠੰਡ ਦਾ ਕਰਕੇ ਬਾਹਰ ਨਹੀਂ ਕੱਢੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਇਹਨੂੰ ਕੱਢੀ ਵੀ ਤੋਰੀਏ ਬਾਹਰ ਕੇ। ਸੂਆ ਦੋਸਤੋ ਤੁਹਾਡੇ ਤੇ ਨਿਰਖ ਪਰਖ ਤੁਸੀਂ ਆਪ ਕਰ ਲੈਣੀ ਹੈ। ਸੂਆ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਕੋਈ ਵੀਰ ਨੇ ਕਹਿਤਾ ਪਹਿਲਾਂ ਹੀ। ਕੱਲ ਦੀ ਸੂਈ ਹੈ ਦੋਸਤੋ, ਬੱਚਾ ਨੇ ਵੱਛਾ ਦਿੱਤਾ ਤੇ ਕਿੰਨਾ ਵੀ ਦੱਸਿਆ ਬੋਲਾ ਤਿਆਰ? ਦੋਸਤੋ ਬੱਚੇ ਵੱਲ ਨੂੰ ਥੋੜਾ ਜਿਹਾ ਜ਼ਿਆਦਾ ਜਾਂਦੀ ਹੈ ਇਸ ਕਰਕੇ। ਅੱਛਾ ਵੀਰ, ਕਿੰਨਾ ਦੱਸਿਆ ਬੋਲਾ ਤਿਆਰ ਥੱਲੇ?
ਬੌਲਾ 10 ਤੋਂ 12 ਲੀਟਰ ਦੇ ਵਿੱਚ ਵਿੱਚ ਹੋਊਗਾ ਹੁਣ ਇਸ ਟਾਈਮ।
10 ਤੋਂ ਪਲੱਸ ਹੋਊਗਾ ਹੈ ਨਾ, 10 ਤੋਂ 12 ਲੀਟਰ ਦੇ ਲਾਗੇ ਬੰਨੇ ਹੋਊਗਾ।
ਹਾਂਜੀ ਹਾਂਜੀ। ਹਾਂ, ਦੁੱਧ ਦੇ ਭਾਜੀ ਬੌਲਾ ਤੇ ਅਜੇ ਕੱਢਣਾ ਵਾ, ਆਵੇ ਬੱਚੇ ਦਾ ਕਰਕੇ ਇੱਥੇ ਆਈ ਹੈ ਭੱਜ ਕੇ, ਹੁਣ ਵਿਖਾ ਦਿਓ ਚੈੱਕ ਕਰਕੇ।
ਹਾਂਜੀ ਹਾਂਜੀ।
ਕੋਈ ਚੁਆਈ ਇੱਕ ਨੰਬਰ, ਕੋਈ ਭੂਰ ਛੱਟਾ ਨਹੀਂ।
ਚਵਾਈ ਚੂਈ ਵੀਰ ਵਧੀਆ ਇੱਕ ਨੰਬਰ ਦੀ। ਅੱਛਾ ਜੀ।
ਹਾਂਜੀ ਭਾਜੀ।
ਲਓ ਦੋਸਤੋ ਕਰ ਲਓ ਚੈੱਕ, ਬੱਚੇ ਦਾ ਜ਼ਿਆਦਾ ਕਰਦੀ ਆ ਸੱਜਰ ਸੂਈ ਕਰਕੇ।
12 ਲੀਟਰ ਦੇ ਲਾਗੇ ਬੰਨੇ ਦੋਸਤੋ ਹੁਣ ਬੋਲਾ ਕਿਲੋ ਤਿਆਰ ਆ ਤੇ ਦੁੱਧ ਦੋਸਤੋ 14-15 ਕਿਲੋ ਜਿਹੜਾ ਇਹ ਚਵਾ ਦੂਗੀ। ਚੰਗੀ ਸੇਵਾ ਵਾਲਾ ਕੋਈ ਵੀਰ ਲੇਗਾ ਤਾਂ ਵੱਧ ਵੀ ਚੋ ਸਕਦਾ। ਲੈ ਜਾ ਵੀਰ ਬੰਦੇ ਨੂੰ। ਕੱਦ ਕਾਠ ਦੋਸਤੋ ਗਾਂ ਦਾ, ਥਣਾ ਥੁਣਾ ਦੀ ਕੁਆਲਿਟੀ, ਹਰ ਇੱਕ ਚੀਜ਼ ਵੀਡੀਓ ਦੇ ਵਿੱਚ ਦੋਸਤੋ ਆਪਣੀ ਤਸੱਲੀ ਨਾਲ ਚੈੱਕ ਕਰ ਲਿਆ ਕਰੋ। ਲਾਗੇ ਤੋਂ ਤੁਹਾਨੂੰ ਥਣਾ ਦੀ ਵਿਖਾ ਦੇਣਾ ਕਿ ਕੋਸ਼ਿਸ਼ ਕਰਦਾ ਲਾਗੇ ਕਰਨ ਦੀ ਥੋੜੀ। ਠੀਕ ਹੈ ਜੀ, ਬਹੁਤ ਵਧੀਆ ਥਣ ਦੋਸਤੋ, ਹੱਥੀਂ ਚਵਾਈ ਮੁੱਠੀ ਵਾਲਾ ਥਣ ਲੱਗਾ, ਬਹੁਤ ਵਧੀਆ ਚਵਾਈ ਚੂਈ ਵੀਰ ਕਹਿੰਦਾ ਐਨ ਇੱਕ ਨੰਬਰ ਦੀ ਹੈ। ਅੱਛਾ ਵੀਰ, ਮੁੱਲ ਕਿੰਨਾ ਕਰਨਾ ਦਾ?
ਮੁੱਲ ਵੀਰ ਜੀ ਜੇ ਬਾਹਰ ਵੇਖੀਏ ਤੇ ਇਹੋ ਜਿਹੀਆਂ ਗਾਵਾਂ ਦਾ 60 65 ਜੋ ਮਰਜ਼ੀ, ਪਰ ਆਪਾਂ ਨਾ ਤੁਹਾਨੂੰ ਪਤਾ ਵੀ ਜਾਇਜ਼ ਹੀ ਹੁੰਦਾ।
ਹਾਂਜੀ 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 ਹਾਂਜੀ,
ਮੁੱਲ 55,000, 50 ਚੋਂ ਪੂਰਾ ਖੁੱਲਾ ਛੋਟ ਛੱਪਾ ਮਾਨ ਸਤਿਕਾਰ ਭੈਣ ਭਰਾਵਾਂ ਦਾ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਹਾਂ,
55,000 ਰੁਪਇਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਤੇ 50,000 ਰੁਪਏ ਦੇ ਵਿੱਚ ਵੀਰ ਕਹਿੰਦਾ ਵੀ ਮਾਨਤਾਨ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਖੁੱਲਾ ਡੁੱਲਾ ਹੋਊਗਾ ਜੀ, ਛੋਟ ਛੱਪਾ ਵਧੀਆ ਹੋਊਗਾ।
ਖੁੱਲਾ ਛੋਟ ਛੱਪਾ ਕਰਾਂਗੇ, ਭੈਣ ਭਰਾ ਜਿਹੜਾ ਫੋਨ ਲਾਊਗਾ ਮੋੜਦੇ ਨਹੀਂ ਉਹਨੂੰ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਨਾਲ ਬੱਧੀ ਜਿਹੜੀ ਆ 2 ਨੰਬਰ ਦੀ ਗਾਂ ਵੀ, ਇਹਦੀ ਡਿਟੇਲ ਦੱਸਿਓ।
ਵੀਰ ਜੀ, ਸੂਏ ਦਾ ਇਹਦਾ ਵੀ ਆਪਾਂ ਕੁਝ ਨਹੀਂ ਕਹਿਣਾ, ਤੁਹਾਨੂੰ ਪਤਾ ਹੀ ਆ, ਦੱਸ ਹੀ ਦਿੱਤੀ ਇੱਕ ਵਾਰ ਗੱਲ ਕਿ ਆਪਣੇ ਕਿਹੜਾ ਘਰ ਸੂਈਆਂ, ਕੱਲ ਗਾਵਾਂ ਆਈਆਂ, ਆ ਅੱਜ ਹੀ ਆਈ ਆ।
ਠੀਕ ਹੈ ਜੀ, ਠੀਕ ਹੈ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ, ਆਹ ਕੱਲ ਆਇਆ ਜੋੜਾ ਤੇ ਇਹਦੇ ਥੱਲੇ ਵੀ ਕਰੀਬ ਕਰੀਬ ਪਰਸੋਂ ਦੀ ਸੂਈ ਹੈ ਗਾਂ, ਤੇ ਇਹਦੇ ਥੱਲੇ ਕਰੀਬ ਕਰੀਬ 13 ਤੋਂ 14 ਲੀਟਰ ਇਸ ਟਾਈਮ ਬੋਲਾ ਤਿਆਰ ਆ।
ਹਾਂਜੀ, ਜਿਹੜਾ ਬੋਲਾ ਆਪਣਾ।
ਬਾਕੀ ਥਣਾਂ ਦੀ ਕੁਆਲਿਟੀ ਵੇਖੋ ਗਾਂ ਦੀ, ਆਰਡਰ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਵਾ।
ਠੀਕ ਹੈ ਜੀ,
ਇਹ ਗਾਂ ਕਰੀਬ ਕਰੀਬ, ਬਾਕੀ ਭੈਣ ਭਰਾ ਸਾਹਿਬ ਸਿਆਣੇ ਆ, ਕਰੀਬ ਕਰੀਬ 20 ਦੇ ਲਗਭਗ ਦੁੱਧ ਚੱਲ ਜੂਗੀ।
ਚੰਗੀ ਬਰੀਡ ਹੈ ਨਾ।
ਹਾਂਜੀ ਹਾਂਜੀ, ਚੰਗੀ ਹੈ ਜੀ।
ਇਹਨੇ ਬੱਚਾ ਕੀ ਦਿੱਤਾ ਵੀਰ?
ਇਹਦੇ ਮਗਰ ਵੀ ਵੀਰ ਜੀ ਵੱਛਾ ਹੈ, ਇਹ ਅੱਜ ਤੀਜੇ ਦਿਨ ਦੀ ਸੂਈ ਹੈ ਜੀ।
ਅੱਛਾ, ਦੋਵਾਂ ਗਾਵਾਂ ਦੇ ਮਗਰ, ਦੋਵੇਂ ਗਾਵਾਂ ਦਾ ਬੱਚਾ ਹੀ ਹੈ।
ਦੋਵਾਂ ਗਾਵਾਂ ਮਗਰ ਵੱਛੇ ਆ ਜੀ।
ਠੀਕ ਹੈ ਜੀ, ਖੋਲੀਏ ਵੀਰ, ਤੋਰ ਕੇ ਦਿਖਾਈਏ।
ਹਾਂਜੀ
ਲਓ ਦੋਸਤੋ, ਸੂਈ ਬਿਲਕੁਲ ਤਾਜ਼ੀ ਹੈ, 3 ਦਿਨ ਦਾ ਟਾਈਮ ਸੂਈ ਨੂੰ ਹੋ ਗਿਆ ਤੇ 14 ਕਿਲੋ ਦੱਸਿਆ ਵੀਰ,
ਹਾਂਜੀ,
14 ਲੀਟਰ ਬੋਲਾ ਜਿਹੜਾ ਦੋਸਤੋ ਤਿਆਰ ਆ। ਪਸ਼ੂ ਥੋੜਾ ਜਿਹਾ ਵੈਸੇ ਧੁੱਪ ਧੱਪ ਲੱਗੀ ਹੋਈ ਤੇ ਮੱਛਰ ਦਾ ਪਸ਼ੂ ਜ਼ਰੂਰ। ਬਾਕੀ ਦੋਸਤੋ ਸੋਹਣੀਆਂ ਸੁਨੱਖੀਆਂ ਗਾਵਾਂ ਦੋਵੇਂ ਤਿੰਨੇ। ਲੈ ਜਾ ਵੀਰ, ਲੈ ਜਾ, ਕਿੱਲੇ ਨੂੰ ਲੈ ਜਾ, ਉਧਰ ਹੀ ਬੰਦੀ ਉੱਥੇ। ਬਾਕੀ ਦੋਸਤੋ ਜਿਹੜੀ ਆਰਡਰ ਕੁਆਲਿਟੀ ਤਿਆਰ ਕੀਤੀ ਹੈ ਗਾਂ ਨੇ, ਬਹੁਤ ਸੋਹਣੀ ਤਿਆਰ ਕੀਤੀ ਹੈ ਜੀ।
ਕੱਚੇ ਥਾਂ ਕਰਕੇ ਟੱਪਦੀਆਂ ਬਹੁਤ।
ਕੱਚੇ ਥਾਂ ਦਾ ਕਰਕੇ ਕਰਦਾ ਨਾ ਪਸ਼ੂ ਫਿਰ। ਬਾਕੀ ਦੋਸਤੋ ਤੁਸੀਂ ਰੰਗ ਢੰਗ ਵੇਖ ਕੇ ਗਾਂ ਦੇ ਅੰਦਾਜ਼ਾ ਆਪ ਲਾ ਸਕਦੇ ਕਿ ਸੂਆ ਕਿੰਨਾ ਸੂਈ ਹੈ।
ਹਰ ਕੁਆਲਿਟੀ ਚੈੱਕ ਕਰਾਓ, ਥਣ ਥੁਣ ਚੈੱਕ ਕਰਾਓ। ਇਹ ਤੁਹਾਨੂੰ ਪਤਾ ਚਵਾਈ ਦਾ ਵੀ ਕਰੀਬ ਕਰੀਬ 1.5 ਘੰਟਾ ਪਿਆ ਵਾ।
ਲਓ ਜੀ, ਹਾਂਜੀ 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 ਹਾਂਜੀ, ਕੋਈ ਨਹੀਂ ਵੀਰ, ਰਹਿਣ ਦੇ, ਕਾਹਲ ਪੈਂਦੇ ਬਾਹਰ ਪਸ਼ੂ ਬੱਧੇ ਜਗ੍ਹਾ ਛੱਡ ਦੇ ਪੂਛ ਤੋਂ, ਆਪਾਂ ਇੱਧਰ ਥੋੜੀ ਜਿਹੀ ਕੁਆਲਿਟੀ ਵਿਖਾ ਦਿੰਦੇ ਵੀਰਾਂ ਨੂੰ।
ਹਾਂਜੀ
ਲਓ ਜੀ। ਅੱਛਾ ਵੀਰ, ਕਿੰਨਾ ਮੁੱਲ ਕਰਨਾ ਵਾ?
ਵੀਰ ਜੀ, ਮੁੱਲ ਤੇ ਭਾਵੇਂ 70 ਕਰ ਲਈਏ ਤੇ ਭਾਵੇਂ 65 ਕਰ ਲਈਏ, 62,000 ਰੁਪਏ ਦੀ ਗਾਂ ਦੇ ਦਾਂਗੇ।
ਹਾਂਜੀ ਹਾਂਜੀ। ਕਿੰਨਾ ਕੁ ਮਾਨਤਾਨ ਹੋ ਸਕਦਾ?
ਦੋ ਹੀ ਛੱਡ ਦਾਂਗੇ, 60 ਦੀ ਦੇ ਦਾਂਗੇ।
ਪੂਰੇ 60 ਦੀ ਜੀ?
ਪੂਰੇ 60 ਦੀ। ਉਹ ਚੋਂ ਛੋਟ ਛੱਪਾ ਖੁੱਲਾ ਕਰਾਂਗੇ, ਭੈਣ ਭਰਾ ਫੋਨ ਲਾਊਗਾ, ਕੋਈ ਨਹੀਂ, ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
60,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਆ। ਮਾਨਤਾਨ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਤੇ ਖੁੱਲਾ ਡੁੱਲਾ ਖੁੱਲੇ ਦਿਲ ਨਾਲ ਮਾਨਤਾਨ ਹੋਊਗਾ। 3 ਨੰਬਰ ਦੀ ਡਿਟੇਲ ਦੱਸੀ ਹੋਈ ਵੀਰ ਅਸੀਂ ਕਰਦੀ।
ਵੀਰ ਜੀ, ਗੱਬਣ ਗਾਂ ਏ।
ਹਾਂਜੀ।
ਸੂਆ ਇਹਦਾ ਵੀ ਨਹੀਂ ਪਤਾ ਵੀ ਕਿੰਨਵੇਂ ਸੂਏ ਸੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਆਪਣੇ ਵੀਰ ਜੀ ਘਰ ਦੀਆਂ ਨਹੀਂ ਆ, ਆਪਾਂ ਵੀ ਲਿਆਂਦੀਆਂ।
ਠੀਕ ਹੈ ਜੀ,
ਹੁਣ ਆਪਾਂ ਵੀ ਉਹ ਗੱਲ ਕਹਿਤੀ ਆ, ਜਿਹੜਾ ਕੋਈ ਕਹਿੰਦਾ ਦੂਜਾ ਸੂਆ ਕਹਿ ਕੇ ਹੀ ਦਿੰਦਾ, ਤੇ ਜਿਹਦੇ ਗਾਵਾਂ ਹੋਣ ਹੀ ਕੋਈ ਨਹੀਂ ਦਿੰਦਾ, ਨਾ ਕੋਈ ਚੌਥੇ ਹੋਣ ਦਿੰਦਾ ਤੇ ਨਾ ਕੋਈ ਤੀਜੇ ਹੋਣ ਦਿੰਦਾ।
ਠੀਕ ਹੈ। ਹੋਣ ਨਹੀਂ ਦਿੰਦਾ ਕੋਈ। ਠੀਕ ਹੈ ਜੀ, ਠੀਕ ਹੈ। ਅੱਛਾ ਵੀਰ, ਸੂਣ ਦੇ ਵਿੱਚ ਕਿੰਨਾ ਟਾਈਮ ਬਾਕੀ ਪਿਆ?
ਸੂਣ ਦੇ ਵਿੱਚ ਵੀ ਭਾਜੀ ਹੁਣ ਗਾਂ ਦੇ ਹਿਸਾਬ ਕਿਤਾਬ ਨਾਲ ਲਾਈਏ, ਭਾਵੇਂ ਇੱਕ ਦਿਨ ਲੈ ਜੇ, ਭਾਵੇਂ ਦੋ ਲੈ ਜੇ, ਭਾਵੇਂ ਅੱਜ ਹੀ ਸੂਵੇ, ਤਿਆਰੀ ਜੀ ਆ ਲਗਭਗ।
ਤਿਆਰੀ ਜੀ ਹੈ ਨਾ, ਖੋਲੀ
ਹਾਂਜੀ, ਬਾਕੀ ਦੁੱਧ ਵੱਲੋਂ ਮਾਲਕਾਂ ਦੇ ਦੱਸਣ ਮੁਤਾਬਕ ਇਹਨੇ 26 ਕੁ ਲੀਟਰ ਪਿਛਲੇ ਸੂਏ ਦਿੱਤਾ। ਬਾਕੀ ਆਪਾਂ ਗੈਸ ਕਰ ਸਕਦੇ ਹਾਂ ਵੀ ਗਾਂ ਠੀਕ ਆ, ਵੱਡੀ ਆ, ਦੇ ਸਕਦੀ ਆ, ਥਣ ਭਾਂਡੇ ਦੀ ਚੰਗੀ ਆ।
ਚੁਆਇਆ ਨਹੀਂ ਹੈ ਨਾ। ਠੀਕ ਹੈ ਜੀ, ਠੀਕ ਹੈ ਜੀ। ਤੋਰ ਕੇ ਦਿਖਾਈਏ ਵੀਰ ਇਹਨੂੰ ਵੀ। ਸੂਣ ਦੇ ਦੋਸਤੋ ਬਿਲਕੁਲ ਨੇੜੇ ਆ, ਇੱਕ ਦੋ ਦਿਨ ਦਾ ਟਾਈਮ ਖੜ ਵੀ ਸਕਦੀ ਹੈ, ਟਾਈਮ ਵੱਧ ਵੀ ਖੜ ਸਕਦੀ ਹੈ ਦੋਸਤੋ, ਅੱਜ ਵੀ ਸੂ ਸਕਦੀ ਹੈ ਤੇ ਮਾਲਕ ਦੇ ਹੱਥ ਵਾਸਤੇ ਸਾਰੀ ਗੱਲ। ਬਾਕੀ ਤਿਆਰੀ ਜਿਹੜੀ ਕੀਤੀ ਹੈ ਗਾਂ ਨੇ ਬਹੁਤ ਸੋਹਣੀ ਕੀਤੀ ਹੈ। 25-26 ਲੀਟਰ ਦੁੱਧ ਵੀਰ ਕਹਿੰਦਾ ਵੀ ਮਾਲਕਾਂ ਦੇ ਕਹਿਣ ਮੁਤਾਬਕ ਇਹਨੇ ਪਹਿਲੇ ਸੂਏ 'ਚ ਚੁਆਇਆ ਵਾ। ਆਰਡਰ ਕੁਆਲਿਟੀ ਦੋਸਤੋ ਬਹੁਤ ਸੋਹਣੀ ਤਿਆਰ ਕੀਤੀ ਹੈ, ਬੈਕ ਵੀ ਕਾਫੀ ਦਿਖਾਉਂਦੀ ਤੇ ਅਗਲੇ ਪਾਸੇ ਨੂੰ ਕਾਫੀ ਦਿਖਾਉਂਦੀ ਹੈ ਆਰਡਰ।
ਥਣ ਲੇਵਾ ਬਹੁਤ ਜ਼ਿਆਦਾ ਕਾਮਯਾਬ ਹੈ, ਬਿਲਕੁਲ ਓਕੇ, ਕੋਈ ਚੱਕਰ ਹੀ ਨਹੀਂ।
ਤੇਪਾ ਤੁਪਾ ਵੀਰੇ ਬਰਾਬਰ ਆ,
ਗਾਂ ਦਾ ਵਜੂਦ ਤੇ ਵੀਰ ਜੀ ਆਂਦਾ ਗਾਂ 30 ਲੀਟਰ ਦੁੱਧ ਦੇ ਸਕਦੀ ਹੈ, ਪਰ ਆਪਾਂ ਨਹੀਂ ਕਹਿਣਾ ਕਿਉਂਕਿ ਇਹ ਗੱਭਣ ਆ।
ਦੇ ਸਕਦੀ ਕੋਈ ਚੰਗੀ ਸੇਵਾ। ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂ, ਠੀਕ ਹੈ।
ਹਾਂਜੀ,
ਕਿੰਨਾ ਮੁੱਲ ਕਰਨਾ ਵੀਰ ਦਾ?
ਮੁੱਲ ਵੀਰ ਜੀ ਬਾਹਰ ਦੇ ਹਿਸਾਬ ਕਿਤਾਬ ਨਾਲ ਕਰੀਏ ਤੇ ਜੀ ਕਰਦਾ ਅਸੀਂ ਵੀ ਅਸੀਂ ਕਰ ਲਈਏ।
ਠੀਕ ਹੈ ਜੀ,
ਹਾਂਜੀ, ਤੇ ਚੱਲਣ ਵੀ ਦਿਆ 25-26 ਲੀਟਰ ਤੋਂ ਪਲੱਸ ਵਾਲੀ ਗਾਂ ਸਿੰਘੋਂ ਬਾਹਰ ਹੀ ਚੱਲਣ ਦੀ ਆ, ਪਰ ਆਪਣਾ ਉਹ ਹਿਸਾਬ ਕਿਤਾਬ ਨਹੀਂ, ਵੀਡੀਓ ਭਾਵੇਂ 2 ਦਿਨ ਲੇਟ ਪਾ ਲਈਏ ਤੇ ਜਾਇਜ਼ ਭਾਅ ਨਾ।
ਹਾਂਜੀ ਹਾਂਜੀ, ਇਹ ਤੇ ਗੱਲ ਹੈ, ਚੱਲਣ ਦੇ। ਹਾਂਜੀ
ਮੁੱਲ ਵੀਰ ਜੀ ਇਹਦਾ 75,000, ਤਿੰਨ ਮਾਨ ਕਰ ਦਾਂਗੇ, 72 ਦੀ ਗਾਂ ਦੇ ਦਾਂਗੇ।
ਹਾਂਜੀ, 72,000 ਦੇ।
ਹਾਂਜੀ, ਬਾਕੀ ਕੋਈ ਤੁਹਾਨੂੰ ਪਤਾ ਫੋਨ ਲਾਊਗਾ ਭੈਣ ਭਰਾ, ਮੋੜ ਦੇ ਨਹੀਂ ਕਿਸੇ ਨੂੰ, ਦੇ ਦੇਣਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
75,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ। 72,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਮਾਨ ਤਾਨ ਛੋੜ ਛੱਪਾ ਜਿਹੜਾ ਮੌਕੇ ਤੇ ਹੋਊਗਾ ਜ਼ਰੂਰ ਹੋਊਗਾ। ਬਾਕੀ ਦੋਸਤੋ ਤੁਹਾਡੀ ਸੇਵਾ ਤੇ ਨਿਰਭਰ ਆ ਕਿੰਨਾ ਦੁੱਧ ਤੁਸੀਂ ਚੋ ਸਕਦੇ ਜਾਂ ਅੰਦਾਜ਼ਾ ਤੁਸੀਂ ਦੋਸਤੋ ਖੁਦ ਆਪ ਲਾ ਲੈਣਾ। ਜਿਹੜੇ ਵੀਰ ਨੇ ਪੈਸੇ ਲਾਉਣੇ ਹੁੰਦੇ ਆ ਚੀਜ਼ ਤੇ, ਉਹ ਵੀਰ ਖੁਦ ਆਪ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਵੀ ਕਿੰਨਾ ਕੁ ਦੁੱਧ ਚੋ ਸਕਦੇ ਆ ਪਸ਼ੂ ਥੱਲੇ, ਗੱਭਣ ਪਸ਼ੂ ਆ। ਤੇ ਬਾਕੀ ਦੋਸਤੋ ਦੋ ਗਾਵਾਂ ਜਿਹੜੀਆਂ ਬਿਲਕੁਲ ਨਾਲ ਬੱਧੀਆਂ ਵਾ, ਇਹ ਤਾਜ਼ੀਆਂ ਸੂਈਆਂ ਵਾ। ਦੁੱਧ ਦੋਸਤੋ ਤੁਹਾਨੂੰ ਵੀਰ ਨੇ ਦੱਸਤਾ ਵਾ, ਇੱਕ ਥੱਲੇ ਹੈਗਾ ਜੀ ਦੁੱਧ।
ਆ ਦੂਜੇ ਨੰਬਰ ਵਾਲੀ ਗਾਂ ਦਾ ਜੇ ਬੱਚਾ ਵਿਖਾਉਣਾ ਤੇ ਭਾਜੀ ਉੱਥੇ ਆਪਾਂ ਵਿਖਾ ਸਕਦੇ ਆ, ਬੱਚਾ ਵਾ।
ਅੱਛਾ ਜੀ, ਠੀਕ ਹੈ ਜੀ, ਦੋਵਾਂ ਗਾਵਾਂ ਦੇ ਬੱਚੇ ਵਿਖਾ ਦੇਣੇ।
ਹਾਂਜੀ, ਦੋਵਾਂ ਗਾਵਾਂ ਦੇ ਕਰਾ ਦੁਬਾਰੇ ਬੱਚਾ ਵਿਖਾ ਦਿੰਦੇ।
ਹਾਂਜੀ ਹਾਂਜੀ। ਲਓ ਦੋਸਤੋ ਆਹ ਜਿਹੜਾ ਕਾਲਾ ਬੱਚਾ ਵਾ ਇਹ ਵੀਰ ਜਿਹੜੀ, ਠੀਕ ਹੈ ਜੀ, ਨਾੜੂ ਦੋਸਤੋ ਬਿਲਕੁਲ ਬੱਚੇ ਦੇ ਨਾੜੂ ਨਾਲ ਜੇ।
ਇਹ ਪਹਿਲੇ ਨੰਬਰ ਵਾਲੀ ਗਾਂ ਥੱਲੇ ਆ, ਵੇਖੋ ਨਾੜੂ ਨੂੜੂ ਨਾਲ ਹੀ ਆ, ਇਹਦਾ ਨਾੜੂ ਚੱਬ ਗਈ ਆ ਗਾਂ ਨਾਲ ਹੀ।
ਤੇ ਗੋਕਾ ਦੋਸਤੋ ਵੈਸੇ।
ਬਿਲਕੁਲ ਕੱਚੀ ਲੂਈ ਆ ਭਾਜੀ, ਅੱਜ ਤੀਸਰਾ ਦਿਨ ਆ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਦੋਵੇਂ ਵੱਛੇ ਆ ਜੀ।
ਦੋਵੇਂ ਵੱਛੇ ਹੀ ਆ ਦੋਸਤੋ। ਹਾਂਜੀ, ਪਸ਼ੂ ਦੋਸਤੋ ਤੁਹਾਨੂੰ ਤਿੰਨ ਦਿਖਾਏ ਆ, ਜਿਨ੍ਹਾਂ ਦੇ ਵਿੱਚੋਂ ਦੋ ਗਾਵਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਸਾਹਮਣੇ ਤੁਸੀਂ ਦੇਖ ਸਕਦੇ ਜੀ, ਤੇ ਇੱਕ ਗਾਂ ਗੱਭਣਿਆ ਦੋਸਤੋ। ਤਾਜ਼ੇ ਸੂਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਵੀ ਤੁਸੀਂ ਆਪਣੀ ਤਸੱਲੀ ਕਰ ਸਕਦੇ ਹੋ। ਤੇ ਜਿਹੜਾ ਪਸ਼ੂ ਦੋਸਤੋ ਗੱਭਣਿਆ, ਥਣਾਂ ਦੀ ਟਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ ਪਸ਼ੂ ਖਰੀਦਣ ਤੋਂ ਪਹਿਲਾਂ। ਵੀਡੀਓ ਦੋਸਤੋ ਆਪਣੇ ਆਪ ਵੇਖ ਕੇ ਆਪਣੇ ਪਰਿਵਾਰ ਦੇ ਵਿੱਚ ਆਪਣੇ ਸਾਰੇ ਜੀਆਂ ਨੂੰ ਵਿਖਾ ਕੇ ਵੀਡੀਓ ਫੇਰ ਪਸ਼ੂ ਜਿਹੜਾ ਖਰੀਦਿਆ ਕਰੋ। ਤੇ ਵੀ ਹਾਂਜੀ ਹਾਂਜੀ
ਵੀਰ ਜੀ ਬੇਨਤੀ ਕਰਨੀ ਆਪਾਂ ਵੀ ਕਿ ਕਿਸੇ ਵੀਰ ਨੇ ਸਾਈ ਪਾਉਣੀ ਆ, ਕਾਹਲੀ ਨਾ ਕੋਈ ਸਾਈ ਨਾ ਪਾਵੇ।
ਹਾਂਜੀ ਹਾਂਜੀ
ਪਹਿਲਾਂ ਇੱਕ ਵਾਰਾ ਦੋ ਵਾਰਾਂ ਵੀਡੀਓ ਵੇਖੋ, ਫਿਰ ਜਦੋਂ ਸਾਈ ਪਾਤੀ ਆ, ਆਪਾਂ ਕਿਸੇ ਵੇਲੇ 500 ਸਾਈ ਪਾ ਕੇ 1000 ਪਾ ਕੇ ਆਪਾਂ ਵੀਡੀਓ ਤੋਂ ਅਗਲੇ ਦਿਨ ਤੱਕ ਡੱਕ ਲੈਨੇ ਆ, ਫਿਰ ਉਹਨੂੰ ਵੀਡੀਓ ਕਾਲ ਤੇ ਚਵਾਓ, ਫਿਰ ਦੂਜੇ ਤੀਜੇ ਇਸ ਤਰ੍ਹਾਂ ਕਰੋ।
ਹਾਂਜੀ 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 ਹਾਂਜੀ।
ਵੀਡੀਓ ਕਾਲ ਨਾਲੋਂ ਤੇ ਜੇ ਕੋਈ ਭੈਣ ਭਰਾ ਆ ਕੇ ਆਪਦਾ ਪਸ਼ੂ ਚੋ ਕੇ ਪਾਸ ਕਰੇ ਤੇ ਫੇਰ ਗੱਲ ਆ।
ਹਾਂ, ਉਹ ਸਭ ਤੋਂ ਵਧੀਆ। ਹਾਂ,
ਵੀਡੀਓ ਕਾਲ ਤੇ ਸਿਰਫ ਦੁੱਧ ਵੇਖ ਲਓਗੇ, ਪਸ਼ੂ ਦਾ ਕੀ ਵੇਖ ਲਓਗੇ?
ਕੀ ਵੇਖ ਲੈਣਾ। ਹਾਂਜੀ ਹਾਂਜੀ, ਇਹ ਤੇ ਗੱਲ।
ਠੀਕ ਹੈ ਕਿ ਨਹੀਂ ਗੱਲ?
ਹਾਂ,
ਕਈ ਭੈਣ ਭਰਾ 1000 ਪਾ ਕੇ 500 ਪਾ ਕੇ 2 ਦਿਨ ਖਿਲਾਰ ਕੇ ਫਿਰ ਉਹ ਕੰਮ ਕਰਦੇ, ਫਿਰ ਪਸ਼ੂ ਰਹਿ ਜਾਂਦਾ। ਫਿਰ ਦੁਬਾਰੇ ਜੇ ਉਹਦੀ ਵੀਡੀਓ ਪਾਈਏ ਫਿਰ ਭੈਣ ਭਰਾ ਆਂਦੇ ਆ ਵੀ ਪਤਾ ਨਹੀਂ ਪਸ਼ੂ 'ਚ ਕਿੱਡੀ ਕੁ ਕਮੀ ਸੀ।
ਐ ਨੂੰ ਆ ਜਾਓ ਥੋੜ੍ਹਾ ਅੱਗੇ ਆ ਜਾਓ ਥੋੜ੍ਹਾ ਜਿਹਾ। ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਜੀ।
ਠੀਕ ਹੈ ਜੀ, ਤੇ ਫਿਰ ਔਖਾ ਜਿਹਾ ਹੋ ਜਾਂਦਾ। ਇਸ ਕਰਕੇ ਸੋਚ ਸਮਝ ਕੇ ਜੇ ਪੈਸੇ ਦਾ ਇੰਤਜ਼ਾਮ ਹੈਗਾ ਏ, ਜੇ ਪਸ਼ੂ ਲੈਣ ਦਾ ਮਨ ਆ ਤੇ ਸਾਈ ਪਾਓ, ਪੱਕੀ ਸਾਈ ਪਾਓ, ਬਿਆਨਾ ਪਾਓ 2000 5000, ਅਗਲੇ ਨੂੰ ਪਤਾ ਹੋਵੇ ਵੀ ਠੀਕ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਕਿਉਂਕਿ ਵੀਡੀਓ ਦੇ ਵਿੱਚ ਪਹੂ ਸਿਰਫ।
ਜੇ ਪਸ਼ੂ 'ਚ ਕਮੀ ਨਿਕਲੇ ਫਿਰ ਤੇ ਤੁਸੀਂ ਬਿਆਨੇ ਦੇ ਸਾਈ ਦੇ ਹੱਕਦਾਰ ਜੇ। ਜਦੋਂ ਪਸ਼ੂ 'ਚ ਕਮੀ ਨਹੀਂ, ਜੇ ਤੁਹਾਡੀਆਂ ਹੀ ਮਰਜ਼ੀਆਂ ਨਾਲ ਚੱਲਣਾ ਤੇ ਫਿਰ ਤੁਸੀਂ 1500 ਛੱਡ ਕੇ ਤੇ ਸਾਡੇ ਧੰਦੇ ਨੂੰ ਫਿਰ ਖਰਾਬ ਕਰਦੇ ਜੀ, ਫਿਰ ਵਪਾਰੀ ਝੂਠਾ ਪੈ ਜਾਂਦਾ ਉਹਦੇ 'ਚ।
ਹਾਂ, ਇਹ ਤੇ ਗੱਲ ਖਰਾਬ ਹੋ ਜਾਂਦਾ ਕੰਮ। ਹਾਂ,
ਇਸ ਕਰਕੇ ਬੇਨਤੀ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਵੀ ਜਿਹਨੇ ਵੀ ਪਸ਼ੂ ਲੈਣਾ ਹੈ ਆਪਦੀ ਪਹਿਲਾਂ ਤਸੱਲੀ ਕਰੋ, ਮਨ ਬਣਾਓ ਵੀ ਅਸੀਂ ਪਸ਼ੂ ਲੈਣਾ, ਫਿਰ ਉਹਦੀ ਸਾਈ ਪਾਓ।
ਲੈਣਾ। ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ
ਬਾਕੀ ਵੀਡੀਓ ਦੇ ਵਿੱਚ ਵੀਰ ਪਸ਼ੂ ਤਾਂ ਸਿਰਫ 2-3 ਘੰਟੇ ਜ਼ਿਆਦਾ ਵਿਕਦਾ, ਮੁੜ ਕੇ ਤੇ ਬਾਅਦ ਦੇ ਵਿੱਚ ਐਵੇਂ ਫੇਕ ਹੀ ਹੁੰਦੇ ਆ ਕੰਮ, ਹਨਾ।
ਹਾਂਜੀ ਹਾਂਜੀ, ਫਿਰ ਤੇ ਕੰਮ ਉਹੋ ਜਿਹਾ ਹੀ ਹੋ ਜਾਂਦਾ ਭਾਜੀ।
ਹਾਂ, ਫੇਰ ਤੇ ਬਸ ਵਿਊ ਹੋਣ ਵਾਲਾ ਕੰਮ ਹੁੰਦਾ, ਮੁੜ ਕੇ ਪਸ਼ੂ ਨਹੀਂ ਲੋਕੀ ਪੁੱਛਦੇ।
ਹਾਂਜੀ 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 ਭਾਜੀ ਬਿਲਕੁਲ।
ਹਾਂ, ਇਸ ਕਰਕੇ ਵੀਰਾਂ ਨੂੰ ਅਸੀਂ ਵੀ ਬੇਨਤੀ ਕਰਦੇ ਕਿ ਸਾਈ ਪਾ ਕੇ ਕਿਸੇ ਵੀਰ ਨੂੰ ਖਰਾਬ ਨਾ ਕਰਿਆ ਕਰੋ, ਕਿਉਂਕਿ ਇਹਨਾਂ ਵੀਰਾਂ ਨੇ ਵੀ ਰਕਮ ਲਾ ਕੇ ਪਸ਼ੂ ਬੱਧੇ ਹੁੰਦੇ ਆ ਘਰ ਲਿਆ ਕੇ, ਤੇ ਤੁਸੀਂ ਦੋਸਤੋ ਜੇ ਸਾਈ ਲਾ ਦੇ ਕੇ ਖਰਾਬ ਕਰੋਗੇ ਪਸ਼ੂ ਵੀਰ ਨੂੰ, ਤੇ ਫੇਰ ਦੋਸਤੋ ਇਸ ਗੱਲ ਦੇ ਵਿੱਚ ਥੋੜੀ ਜੀ ਲਾਸ ਜਿਹੜਾ ਵਪਾਰੀ ਵੀਰ ਨੂੰ ਜ਼ਿਆਦਾ ਹੋ ਜਾਂਦਾ, ਕਿਉਂਕਿ ਬਾਰ-ਬਾਰ ਜਦੋਂ ਵੀਡੀਓ ਪੈਂਦੀ ਚੈਨਲ ਤੇ ਫਿਰ ਅਗਲਾ ਆਖਦਾ ਖਰੀ ਪਸ਼ੂ ਵਿਕਦੇ ਨਹੀਂ ਤਾਂ ਬਾਰ-ਬਾਰ।
ਹਾਂਜੀ ਹਾਂਜੀ ਭਾਜੀ, ਫਿਰ ਪਤਾ ਕੀ ਕਹਿ ਦਿੰਦਾ, ਖਰੇ ਕਿੰਨਾ ਕੁ ਝੂਠ ਦਾ ਧੰਦਾ ਹੈ। ਤੇ ਜਾਂ ਸਵੇਰੇ ਕਹਿ ਦੇਣਗੇ ਵੀ 7 ਵਜੇ ਵੀਡੀਓ ਕਾਲ ਤੇ ਚਵਾ ਦੇ, ਸ਼ਾਮਾਂ ਨੂੰ ਚੋਣਾ ਨਹੀਂ ਆ, ਫਿਰ ਉਹ 7 ਵਜੇ ਦੀ ਚਵਾਈ ਨਾਲ ਕੋਈ ਪਾਸਿਓਂ ਗਾਹਕ ਆਉਂਦਾ ਉਹ ਵੀ ਰਹਿ ਜਾਂਦਾ, ਫਿਰ ਉਹ ਗੱਲ ਨਹੀਂ ਬਣਦੀ।
ਹਾਂਜੀ ਹਾਂਜੀ, ਉਹ ਵੀ ਰਹਿ ਜਾਂਦਾ। ਹਾਂਜੀ ਹਾਂਜੀ ਹਾਂਜੀ,
ਜੇ ਪਸ਼ੂ ਲੈਣਾ ਹੈ ਆਪਦਾ 12 ਘੰਟੇ ਤੋਂ 12 ਘੰਟਿਆਂ ਬਾਅਦ ਚਵਾਈ ਕਰੋ।
ਠੀਕ ਹੈ।
ਜੇ ਦੁੱਧ ਦੀ ਸਹੀ ਨਿਰਖ ਪਰਖ ਕਰਨੀ ਆ 12 ਘੰਟਿਆਂ ਤੋਂ 12 ਘੰਟੇ, ਇੱਕ ਟਾਈਮ ਤੁਸੀਂ ਵੀਡੀਓ ਕਾਲ ਤੇ ਚਵਾਉਣਾ, ਵੀਡੀਓ ਕਾਲ ਤੇ ਚਵਾ ਲਓ, ਦੂਜੇ ਟਾਈਮ ਆਪ ਆ ਕੇ ਚੋਵੋ।
ਹਾਂਜੀ ਹਾਂਜੀ, ਹਾਂ, ਇੱਕ ਟਾਈਮ ਆਪਣੀ ਵਿਜ਼ਿਟ ਜ਼ਰੂਰ ਕਰੋ, ਹਨਾ।
ਹਾਂਜੀ, ਤੇ ਜੇ ਨਹੀਂ ਵਿਜ਼ਿਟ ਕਰਨੀ ਫਿਰ ਜੋ ਤੁਸੀਂ ਲੈ ਲਿਆ ਖਰੀਦ ਲਿਆ ਜਿਸ ਤਰ੍ਹਾਂ ਦਾ ਵੀ ਹੈਗਾ ਫਿਰ ਉਹਨੂੰ ਐਕਸੈਪਟ ਕਰੋ।
ਹਾਂ, ਬਸ ਬਸ, ਠੀਕ ਹੈ, ਠੀਕ ਹੈ ਗੱਲ ਜੀ।
ਜੇ ਇੱਕ ਪਸ਼ੂ ਘਰ ਪਹੁੰਚਦਾ ਹੈ, ਕਈਆਂ ਵੀਰਾਂ ਦਾ ਵੇਖਿਆ ਵਾ ਹਿਸਾਬ ਕਿਤਾਬ, ਇਹ ਇੱਥੇ ਚੱਲ ਗਿਆ ਉੱਥੇ ਚੱਲ ਗਿਆ, ਮੁੜ ਕੇ ਫੋਨ ਨਹੀਂ ਚੁੱਕਦੇ, ਇੱਥੇ ਪੈਸੇ ਲੈ ਲਈ, ਉਹ ਕੰਮ ਬਿਲਕੁਲ ਨਹੀਂ। ਸਾਰੇ ਪੈਸੇ ਖਾਤੇ ਦੇ ਵਿੱਚ ਪਾਓ, ਫਿਰ ਪਸ਼ੂ ਜਾਊਗਾ। ਫਿਰ ਜਿਹੜੇ ਵੀ ਪਸ਼ੂ ਦੇ ਪੈਸੇ ਪੈ ਗਏ ਆ ਉਹ ਆਪਦਾ ਪਸ਼ੂ ਆਪਦੇ ਘਰੇ ਐਕਸੈਪਟ ਕਰੋ।
ਠੀਕ ਹੈ, ਠੀਕ ਹੈ ਜੀ।
ਮਾੜਾ ਏ ਉਹ ਚੰਗਾ ਏ, ਲੈਣ ਤੋਂ ਪਹਿਲਾਂ ਵੇਖੋ ਵੀ ਉਹ ਮਾੜਾ ਏ ਜਾਂ ਚੰਗਾ, ਨਿਰਖ ਪਰਖ ਘਰੇ ਆ ਕੇ ਕਰੋ।
ਹਾਂਜੀ ਹਾਂਜੀ, ਇਸੇ ਗੱਲ ਤੇ ਵੀਰ ਆਪਾਂ ਬਾਰ-ਬਾਰ ਇਹੋ ਵੀਡੀਓ 'ਚ ਬੇਨਤੀ ਕਰਦੇ ਵੀ ਵੀਡੀਓ ਆਪਣੀ ਪਰਿਵਾਰ ਦੇ ਵਿੱਚ ਬਹਿ ਕੇ ਆਪਣੀ ਤਸੱਲੀ ਨਾਲ ਵੀਡੀਓ ਵੇਖ ਕੇ ਫੇਰ ਪਸ਼ੂ ਖਰੀਦਿਆ ਕਰੋ, ਹੈ ਨਾ।
ਇਸੇ ਗੱਲ ਦੇ ਵਿੱਚ ਬੈਨੀਫਿਟ। ਹਾਂਜੀ ਭਾਜੀ, ਹਾਂਜੀ ਬਿਲਕੁਲ ਬਿਲਕੁਲ ਭਾਜੀ।
ਕਿਉਂ?
ਕੁਛ ਕੁ ਵਪਾਰੀ ਮਾੜੇ ਵੀ ਹੈਗੇ ਆ, ਅਸੀਂ ਸਾਰਿਆਂ ਨੂੰ ਨਹੀਂ ਆਂਦੇ, ਤੇ ਪਰ ਲੋਕ ਜਿਹੜੇ ਆ ਨਾ ਭੈਣ ਭਰਾ, ਚਲੋ ਜਿਨ੍ਹਾਂ ਨੇ ਪਸ਼ੂ ਖਰੀਦਣਾ ਹੁੰਦਾ ਹੈ ਉਹ ਵੀ ਆਪਣੀ ਜਗ੍ਹਾ ਸਹੀ ਆ।
ਹਾਂਜੀ ਹਾਂਜੀ,
ਕੁਝ ਕੁ ਵਪਾਰੀਆਂ ਨੇ ਨਾ ਟਾਈਮ ਲਾ ਲਾ ਕੇ ਜਾਂ ਗੰਦ ਪਾ ਪਾ ਕੇ ਕਿਸੇ ਦਾ ਥਣ ਘਾਟਾ ਵਾਧਾ ਦੱਸਦਾ ਨਹੀਂ, ਕੋਈ ਗੱਲ ਨਹੀਂ ਕਰਦੇ।
ਇਸ ਚੀਜ਼ ਨੂੰ ਮਤਲਬ ਗੰਦਿਆ ਕੀਤਾ ਹੋਇਆ।
ਫਿਰ ਉਸ ਚੀਜ਼ ਨੂੰ ਨਾ YouTube ਨੂੰ ਵੀ, ਬਣਾਉਣ ਵਾਲਿਆਂ ਨੂੰ ਵੀ ਲੋਕੀ ਗਾਲਾਂ ਕੱਢਦੇ ਆ ਤੇ ਵਪਾਰੀਆਂ ਨੂੰ ਸਾਰਿਆਂ ਨੂੰ ਗੰਦਾ ਹੀ ਗਿਣਦੇ ਆ।
ਹਾਂ, ਵਪਾਰੀਆਂ ਨੂੰ ਲੱਗਣ। ਹਾਂ ਹਾਂ ਹਾਂ
ਤੇ ਇਹ ਕੰਮ ਨਹੀਂ ਹੋਣਾ ਚਾਹੀਦਾ। ਲੈਣ ਵਾਲੇ ਨੂੰ ਵੀਡੀਓ ਇੱਕ ਮਾਧਿਅਮ ਆ ਕਿ ਸਾਡੇ ਕੋਲ ਆ ਪਸ਼ੂ ਖਲੋਤਾ, ਇਹਨੂੰ ਆ ਕੇ ਜਿਹੜਾ ਖਰੀਦਣ ਦਾ ਚਾਹਵਾਨ ਹੋਵੇ ਉਹ ਆ ਕੇ ਵੇਖੇ, ਆਪਦਾ ਚੋਵੇ, ਪਾਸ ਕਰੇ ਤੇ ਲੈ ਕੇ ਜਾਵੇ।
ਹਾਂ ਹਾਂ, ਠੀਕ ਹੈ ਗੱਲ।
ਵੀਡੀਓ ਸਿਰਫ ਇੱਕ ਜਰੀਆ ਹੈ।
ਜਰੀਆ ਜਰੀਆ, ਹਾਂਜੀ।
ਹਾਂਜੀ
ਬਸ ਇਹ ਚੀਜ਼ ਆ ਵੀ ਆਪਾਂ ਵਿਖਾ ਲੈਣੀ ਵੀ ਇਹ ਬੰਦੇ ਕੋ ਆਹ ਚੀਜ਼ ਖੜੀ ਆ, ਇੰਨੇ ਦੁੱਧ ਲਈ ਆ।
ਹਾਂਜੀ, ਆ ਚੀਜ਼ ਖੜੀ ਆ, ਇਹ ਵਿਕਾਊ ਆ ਜੀ, ਲੈਣੀ ਆ, ਜਿਹੜਾ ਲੈਣ ਦਾ ਇੱਛੁਕ ਹੋਵੇ ਉਹ ਖਰੀਦ ਸਕਦਾ ਭਾਜੀ।
ਹਾਂ ਬਸ। ਬਾਕੀ ਇੱਕ ਵੀਰ ਬੇਨਤੀ ਅਸੀਂ ਵੀ ਚਲੋ ਆਪਣੇ ਲੋਕ ਕਰਦੇ ਆ ਵੀ ਕਈਆਂ ਵੀਰਾਂ ਦੇ ਸਾਨੂੰ ਫੋਨ ਵੀ ਆਉਂਦੇ ਆ ਕਿ ਅਸੀਂ ਵੀਰਾਂ ਦੇ ਖਾਤੇ 'ਚ ਪੈਸੇ ਪਾਏ ਆ ਤੇ ਸਾਨੂੰ ਮਤਲਬ ਬਾਅਦ ਦੇ ਵਿੱਚ ਉਹ ਵੀਰ ਸਾਡਾ ਫੋਨ ਨਹੀਂ ਚੁੱਕਦੇ ਜਾਂ ਕਿੱਦਾਂ ਵੀ ਗੱਲਬਾਤ, ਇਸ ਚੀਜ਼ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਭਾਜੀ, ਅਸੀਂ ਇਸ ਚੀਜ਼ ਬਾਰੇ ਇਹ ਕਹਿੰਦੇ ਆ ਵੀ ਸਾਰੇ ਹੀ ਇੱਕੋ ਜਿਹੇ ਨਹੀਂ ਹੁੰਦੇ, ਇਹ ਵੀ ਗੱਲ ਹੈਗੀ ਆ।
ਹਾਂ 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 ਹਾਂ
ਮੈਂ ਪਹਿਲਾਂ ਹੀ ਬੇਨਤੀ ਕਰਦੀ ਵੀ ਸਾਰੇ ਇੱਕੋ ਜਿਹੇ ਨਹੀਂ ਆ ਕਿ ਮੈਂ ਇਹੋ ਸਭ ਤੋਂ ਪਹਿਲੀ ਗੱਲ ਤੇ ਇਹ ਆਨਾ ਇਹ ਵੀ ਜੇ ਸਾਈ 1000 2000 ਪਾਤੀ ਤੇ ਦੋਵਾਂ ਚੌਵਾਂ ਘੰਟਿਆਂ 'ਚ ਜੇ ਤੁਸੀਂ ਪਹੁੰਚ ਸਕਦੇ ਤੇ ਅਗਲੇ ਦੇ ਘਰ ਪਹੁੰਚੋ। ਜੇ ਤੁਸੀਂ ਪੈਸੇ ਪਾਏ ਲੈਣ ਦੇ ਚਾਹਵਾਨ ਆ ਤੇ ਫਿਰ ਫੋਨ ਭਾਜੀ ਉਹਦੇ ਤੇ ਦਿੱਤਾ ਹੈ, ਤੁਹਾਡੇ ਕੋਲ ਤੁਹਾਡਾ ਵੀ ਨੰਬਰ ਉੱਤੇ ਚੱਲਦਾ, ਉਹਦੇ ਤੇ ਐਡਰੈਸ ਦਿੱਤਾ, ਸਾਰਾ ਕੁਝ ਕਨਫਰਮ ਕੀਤਾ, ਉਹਦੇ ਐਡਰੈਸ ਤੇ ਪਹੁੰਚੋ, ਨਹੀਂ ਫੋਨ ਚੁੱਕਦਾ ਤੇ।
ਹਾਂ, ਠੀਕ ਹੈ ਗੱਲ। ਹਾਂ, ਹਾਂਜੀ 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 ਹਾਂਜੀ, ਕਿਉਂਕਿ ਸਾਡੇ ਨਾਲ,
ਠੀਕ ਹੈ ਕਿ ਨਹੀਂ ਗੱਲ? ਉਹਨੂੰ ਅਗਲੇ ਨੂੰ ਪਤਾ ਹੋਊਗਾ, ਉਹਨੇ ਇੱਕ ਨਾਲ ਠੱਗੀ ਮਾਰੀ, ਦੂਜੇ ਨਾਲ ਤੇ ਨਾ ਮਾਰੇ।
ਹਾਂ, ਸਾਡੇ ਨਾਲ ਤੇ ਮਤਲਬ, ਹਾਂ,
ਆਪਣੇ ਏਰੀਆ ਦੇ ਵਿੱਚ ਕੁਝ ਲੋਕ ਐਸੇ ਹੈਗੇ ਆ ਵੀ ਡੰਗਰ ਵਿਖਾਉਂਦੇ ਹੋਰ, ਚੜਾਉਂਦੇ ਹੋਰ, ਪੈਸੇ ਪਵਾ ਲੈਂਦੇ ਆ, ਫਿਰ ਮੁੜ ਕੇ ਉਹਦੀ ਸਾਈ ਵਾਪਸ ਕਰਤੀ।
ਚੜਾਉਂਦੇ ਹੋ,
ਉਹ ਮੈਂ ਸਮਝੂੰਗਾ ਵੀ ਸਿਰਫ ਖੇ ਖਾਣ ਤੋਂ ਇਲਾਵਾ ਹੋਰ ਕੁਝ ਨਹੀਂ ਹੈ।
ਕੁਝ ਨਹੀਂ ਹੈਗਾ।
ਹਾਂਜੀ,
ਸਾਡੇ ਨਾਲ ਤੇ ਵੀਰ ਮਤਲਬ ਗੱਲ ਕਰਨ ਦਾ ਐਂਡ ਤੇ ਜਾ ਕੇ ਬੰਦੇ ਨੂੰ ਇਹ ਆ ਵੀ ਭਾਈ ਸਾਡਾ ਉਹ ਬੰਦਾ ਫੋਨ ਨਹੀਂ ਚੁੱਕਦਾ, ਅਸੀਂ ਸਾਈ ਉਹਦੇ ਖਾਤੇ 'ਚ ਪਾਈ ਹੈ ਨਾ ਕਿੱਦਾਂ।
ਫੋਨ ਨਹੀਂ ਚੁੱਕਦਾ, ਤੁਸੀਂ ਦੱਸੋ ਵੀ ਕਿੱਥੇ ਆ।
ਹਾਂ
ਤੁਹਾਨੂੰ ਇਸ ਗੱਲ ਦਾ ਫੋਨ ਲਾਉਣ ਵੀ ਭਾਜੀ ਉਹਦਾ ਐਡਰੈਸ ਕੀ ਆ, ਉਹ ਕਿੱਥੇ ਆ।
ਹਾਂ
ਤੁਹਾਡਾ ਸਿਰਫ ਫਰਜ਼ ਆ ਕਿ ਪਸ਼ੂ ਵਿਖਾਤਾ ਵਾ, ਤੁਹਾਡੀ ਜ਼ਿੰਮੇਵਾਰੀ ਇੰਨੀ ਆ।
ਹਾਂ,
ਜੇ ਬੰਦਾ ਨਹੀਂ ਫੋਨ ਚੁੱਕਦਾ ਤੁਸੀਂ ਉਹਦਾ ਐਡਰੈਸ ਦੇ ਸਕਦੇ ਹੋ, ਭਾਜੀ ਆਹ ਬੰਦਾ ਵਾ, ਅਸੀਂ ਇਹਦੇ ਤੱਕ ਲੈ ਕੇ ਆਏ ਆ।
ਹਾਂਜੀ, ਬਕਾਇਦਾ, ਹਾਂਜੀ
ਜੇ ਉਹ ਬੰਦਾ ਤੁਹਾਨੂੰ ਵਾਕਿਆ ਹੀ ਵੀਡੀਓ ਜਿਹਦੀ ਪਾ ਰਹੇ, ਜੇ ਉਹ ਬੰਦਾ ਗਲਤ ਲੱਗਦਾ ਵਾ, ਫਿਰ ਉਹਦੀ ਕਦੀ ਵੀਡੀਓ ਤੁਸੀਂ ਨਾ ਪਾਓ।
ਹਾਂਜੀ ਹਾਂਜੀ, ਹਾਂ, ਠੀਕ ਹੈ ਗੱਲ।
ਉਹਨੂੰ ਇਹ ਪਤਾ ਲੱਗ ਜੂ ਵੀ ਮੇਰਾ ਧੰਦਾ ਫਲੋਪ ਹੁੰਦਾ, ਉਹ ਗਾਂਹ ਵਾਸਤੇ ਸੁਧਾਰ ਕਰੂਗਾ।
ਹਾਂਜੀ ਹਾਂਜੀ ਹਾਂਜੀ,
ਇੱਕ ਅੱਧਾ ਚਾਂਸ ਅਗਲੇ ਨੂੰ ਦਓ, ਉਦੋਂ ਬਾਅਦ ਦੇ ਵਿੱਚ ਉਹਦੀ ਵੀਡੀਓ ਹੀ ਨਾ ਪਾਓ।
ਠੀਕ ਹੈ ਜੀ, ਠੀਕ, ਕਿਉਂਕਿ 5-7 ਮਿੰਟ ਤਾਂ ਅਸੀਂ ਵੀ ਕੀ ਇੱਥੇ ਆ ਕੇ ਵੇਖ ਲੈਣਾ ਨਾ।
ਹਾਂ, ਤੁਸੀਂ ਤਾਂ ਕੁਛ ਨਹੀਂ, ਤੁਸੀਂ ਤਾਂ ਸਿਰਫ ਪਸ਼ੂ ਵਿਖਾ ਕੇ ਚੱਲ ਜਾਣਾ ਹੈ।
ਹਾਂ, ਵਿਖਾ ਕੇ ਚੱਲ ਜਾਣਾ ਬਸ ਨਾ, ਬਾਕੀ ਗਾੜੀ ਜਿਹਨੇ ਖਰੀਦ ਕਰਨੀ ਪਹੂ ਦੀ ਉਹਨੇ ਤਸੱਲੀ ਉਹਨੇ ਆਪਦੀ ਕਰਨੀ ਹੈ ਨਾ।
ਤੁਸੀਂ ਕਿਹੜਾ ਹੱਥੀ ਚੋਈਆਂ, ਗੱਲ ਹੀ ਕੋਈ ਨਹੀਂ ਆ। ਬਿਲਕੁਲ ਜੀ ਬਿਲਕੁਲ, ਖਰੀਦ ਕਰਨ ਲੱਗਿਆ ਆਪਣੀ ਤਸੱਲੀ ਕਰੋ।
ਠੀਕ ਹੈ ਜੀ,
ਦੋ ਟਾਈਮ ਚੋਵੋ, ਦੋਵਾਂ ਟਾਈਮਾਂ 'ਚ ਭਾਜੀ, ਦੋਵਾਂ ਟਾਈਮਾਂ ਦੇ ਵਿੱਚ ਇਹ ਪਤਾ ਲੱਗ ਜਾਂਦਾ ਹੈ, ਇੱਕ ਟਾਈਮ ਚੋਲੀ ਆ, ਸ਼ਾਮ ਨੂੰ ਹੁਣ 6 ਵਜੇ ਚਵਾਈ ਹੋ ਗਈ ਆ ਤੇ ਸਵੇਰੇ 6 ਵਜੇ ਚਵਾਈ ਨੂੰ ਜੋ ਡੰਗਰ ਨੇ ਦੁੱਧ ਦੇਤਾ, ਹੋ ਸਕਦਾ ਵੀ ਸਵੇਰੇ ਦੁੱਧ ਕਿਲੋ ਘੱਟ ਦੇ ਸਕਦਾ ਸ਼ਾਮ ਨਾਲੋਂ, ਕਿਉਂਕਿ ਇੱਕ ਤੇ ਰਾਤ ਨੂੰ ਪਾਣੀ ਨਹੀਂ ਪੀਂਦਾ ਪਸ਼ੂ, ਇੱਕ ਪੱਠੇ ਨਹੀਂ ਖਾਂਦਾ, ਇੱਕ ਠੰਡ ਦਾ ਹੁੰਦਾ, ਇੱਕ ਬਹਿਣ ਉੱਠਣ ਦੀ ਗੱਲ ਹੁੰਦੀ ਹੈ।
ਠੀਕ ਹੈ ਜੀ। ਹੂੰ, ਹਾਂਜੀ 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 ਹਾਂਜੀ, ਹਾਂ, ਹਾਂਜੀ ਹਾਂਜੀ
ਇਸ ਕਰਕੇ ਸਵੇਰੇ ਕਿਲੋ ਘੱਟ ਦੇ ਸਕਦਾ, ਸ਼ਾਮ ਨੂੰ ਕਿਲੋ ਹਮੇਸ਼ਾ ਹੀ ਦੁੱਧ ਵੱਧ ਸਕਦਾ।
ਹਾਂਜੀ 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 ਹਾਂਜੀ, ਉਹ ਤੇ ਬੰਦਾ ਆਪਣੇ ਆਪ ਹੀ ਜੱਜਮੈਂਟ।
ਹੁਣ ਦੇ ਹਿਸਾਬ ਕਿਤਾਬ ਨਾਲ 12 ਘੰਟਿਆਂ ਦੇ ਨਾਲ, ਬਾਕੀ 12 ਘੰਟਿਆਂ ਦੀ ਚਵਾਈ ਦੇ ਹਿਸਾਬ ਕਿਤਾਬ ਨਾਲ ਉਦੋਂ ਆਪਦਾ ਪਸ਼ੂ ਪਾਸ ਕਰੇ ਭੈਣ ਭਰਾ ਜਿਹਨੇ ਲੈਣਾ ਵਾ ਤੇ ਉਹ ਪਸ਼ੂ ਖਰੀਦਣ।
ਹਾਂ, ਹਾਂਜੀ, ਠੀਕ ਹੈ ਜੀ।
ਬਾਕੀ ਇਹ ਵਪਾਰੀਆਂ ਦਾ ਤੇ ਅਸੂਲ ਹੈ ਹੀ ਆ, ਚਲੋ ਹਰ ਕੋਈ ਇਹ ਚਾਹੁੰਦਾ ਵੀ ਮੈਂ ਇਹਦੇ ਚੋਂ ਕਮਾਈ ਵੱਧ ਕਰ ਜਾਂ, ਜੇ ਮੇਰਾ ਘੱਟਾ ਮਿੱਟੀ ਆ ਸਭ ਸੋਨੇ ਦੇ ਭਾਅ ਵਿਕਦੀ, ਪਰ ਸੋਨਾ ਸੋਨੇ ਦੇ ਭਾਅ ਵਿਕਣਾ, ਮਿੱਟੀ ਮਿੱਟੀ ਦੇ ਭਾਅ ਹੀ ਵਿਕਣੀ ਆ।
ਹਾਂਜੀ ਹਾਂਜੀ, ਇਹ ਤੇ ਗੱਲ ਹੈ। ਸੋਨਾ ਸੋਨਾ, ਠੀਕ ਹੈ ਵੀ, ਠੀਕ ਹੈ ਗੱਲ, ਹਾਂਜੀ ਹਾਂਜੀ,
ਮਿੱਟੀ ਦੀ ਟਰਾਲੀ 1000 ਦੀ ਆਉਣੀ ਆ ਤੇ ਸੋਨਾ 7000 ਨੂੰ ਗ੍ਰਾਮ ਆਉਣਾ, 8 ਨੂੰ, ਬਸ ਉਹ ਗ੍ਰਾਮਾਂ ਨਾਲ ਆਉਣਾ।
ਏਦਾਂ ਹੀ, ਏਦਾਂ ਹੀ ਹੈ।
ਆਹ ਚੀਜ਼ ਆ।
ਬਾਕੀ ਤਾਂ ਠੀਕ ਹੈ ਗੱਲ, ਬਹੁਤ ਵਧੀਆ ਗੱਲਾਂ ਵੀਰ ਨੇ ਕੀਤੀਆਂ।
ਹਾਂਜੀ
ਚਲੋ ਵੀਡੀਓ ਥੋੜੀ ਜਿਹੀ ਜ਼ਰੂਰ ਲੰਮੀ ਹੋਈ ਹੈ, ਮੈਂ ਵੀਰਾਂ ਨੂੰ ਬੇਨਤੀ ਕਰਦਾ ਕਿ ਕਈ ਕੁਝ ਸਿੱਖਣ ਨੂੰ ਮਿਲੂਗਾ ਇਸ ਚੀਜ਼ ਤੋਂ।
ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਵੀਰ ਦਾ ਦੋਸਤੋ ਹੈਗਾ ਝਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਹਰਦੀਪ ਸਿੰਘ। ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦਈਏ।
9592810243 ਆਪਣਾ ਮੋਬਾਈਲ ਨੰਬਰ, ਪਿੰਡ ਆਪਣਾ ਝਾਮਕੇ, ਤਹਿਸੀਲ ਜ਼ਿਲ੍ਹਾ ਤਰਨਤਾਰਨ।
ਠੀਕ ਹੈ ਦੋਸਤੋ, ਬਿਲਕੁਲ ਸਾਹਮਣੇ ਟੈਂਕੀ ਦੇ ਘਰ ਜੇ ਵੀਰ ਦਾ, ਸਾਹਮਣੇ ਟੈਂਕੀ ਮਗਰ ਦੇਖਦੀ ਹੈ।
ਬਿਲਕੁਲ ਜੀ ਬਿਲਕੁਲ, ਕਿਸੇ ਨੂੰ ਵੀ ਆ ਕੇ ਪੁੱਛ ਲੈਣ ਜੇ ਕਿਸੇ ਨੂੰ ਨਹੀਂ ਪਤਾ ਲੱਗਦਾ।
ਹਾਂਜੀ।
ਇੱਥੇ ਜਿਹੜੇ ਕਿਸੇ ਭੈਣ ਭਰਾ ਨੇ ਆਉਣਾ, ਪਹਿਲੀ ਗੱਲ ਤੇ ਫੋਨ ਕਰੇ।
ਹਾਂਜੀ।
ਤੇ ਜੇ ਨਹੀਂ ਵੀ ਫੋਨ ਕਰਕੇ ਵੈਸੇ ਹੀ ਆ ਕੇ ਵੇਖਣਾ ਵੀ ਪਸ਼ੂ ਕਿਸ ਤਰ੍ਹਾਂ ਦੇ, ਬੰਦਾ ਕੋਈ ਝੂਠ ਤੇ ਨਹੀਂ ਮਾਰਦਾ।
ਹਾਂਜੀ।
ਕਿਸੇ ਨੂੰ ਵੀ ਆ ਕੇ ਪੁੱਛ ਲੈਣ, ਹਰਦੀਪ ਰਾਜਸਥਾਨੀਆਂ ਦੇ ਘਰ ਜਾਣਾ, ਲਾਗੇ ਲਾਗੇ ਇੱਕ ਦੋ ਪਿੰਡਾਂ ਦੇ ਵਿੱਚ ਵੀ ਦੱਸ ਦੇਣ।
ਰਾਜਸਥਾਨ ਤੋਂ ਆਏ ਨਾ? ਹਾਂ, ਠੀਕ ਹੈ ਜੀ, ਠੀਕ ਹੈ।
ਰਾਜਸਥਾਨ ਤੋਂ ਆਏ ਭਾਜੀ ਆਪਾਂ। ਠੀਕ ਹੈ ਜੀ, Thank you.
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।